ਅਸੀਂ ਮੁਕੱਦਮਾ ਨੰਬਰ ਛੇ ਸਾਡਾ ਹੋਇਆ ਸੀਗਾ ਛੇ ਇੱਕ ਚੌਵੀ ਨੂੰ ਤਿੰਨ ਸੌ ਬਾਨਵੇਂ ਚੌਂਤੀ ਆਈ ਪੀ ਸੀ ਆਰਮਜ਼ ਐਕਟ ਦੇ ਤਹਿਤ ਜਿਹੜਾ ਸਦਰ ਪੁਲਿਸ ਸਟੇਸ਼ਨ ਦੇ ਵਿੱਚ ਜਿਹੜਾ ਅਸੀਂ ਦਰਜ ਕੀਤਾ ਸੀਗਾ। ਇਹਨਾਂ ਬੜੀ ਸੈਂਸੇਸ਼ਨਲ ਹੋਈ ਸੀ ਕਿ ਐਸ ਬੀ I the branch ਹੈ ਬਟਾਲਾ ਰੋਡ ਦੇ ਉੱਪਰ, ਜਿਹਦੇ ਦਿਨ ਦਿਹਾੜੇ ਜਿਹੜਾ ਸੀਗਾ ਪਿਸਤੌਲ ਦਿਖਾ ਕੇ ਜਿਹੜਾ ਸੱਤਰ ਅੱਸੀ ਹਜ਼ਾਰ ਰੁਪਈਆ ਜਿਹੜਾ ਸੀਗਾ ਉਹਦਾ ਜਿਹੜਾ ਸੀਗਾ ਡਾਕਾ ਮਾਰ ਲਿਆ ਗਿਆ ਸੀਗਾ। ਸੋ ਇਮੀਡੀਏਟਲੀ ਇਸ ਚੀਜ਼ ਨੂੰ ਸੰਜੀਦਗੀ ਨਾਲ ਲੈਂਦੇ ਹੋਏ ਸਾਡੇ ਸੀ ਪੀ ਸਾਹਿਬ ਉਹਨਾਂ ਨੇ, ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਉਹਨਾਂ ਨੇ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਬਣਾਈ ਸੀਗੀ, ਮੇਰੀ ਆਪਣੀ ਏ ਸੀ ਪੀ ਨਾਰਥ ਗੁਰਿੰਦਰ ਖੋਸਾ ਦੀ ਔਰ ਐਸ ਐਚ ਓ ਸਦਰ ਦੀ, ਨਾਲ ਸੀ ਆਈ ਏ ਟੀਮ ਸੀ। ਔਰ ਅਸੀਂ ਇਹ ਤਿੰਨੇ ਇਹਦੇ ਵਿੱਚ ਜਿਹੜੇ ਸੀਗੇ ਤਿੰਨੇ ਦੋਸ਼ੀ ਜਿਹੜੇ ਹੈਗੇ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ, ਜਿਨ੍ਹਾਂ ਦਾ ਨਾਂ ਹੈਗਾ ਜੋਬਨਪ੍ਰੀਤ ਸਿੰਘ ਤੇ ਗੁਰਦਾਸ ਸਿੰਘ ਤੇ ਧਰਮਿੰਦਰ ਸਿੰਘ। ਇਹ ਜਿਹੜਾ ਜੋਬਨਜੀਤ ਹੈਗਾ ਤੇ ਜਿਹੜਾ ਗੁਰਦਾਸ ਸਿੰਘ ਹੈਗਾ, ਇਹ ਜਿਹੜਾ ਹੈਗਾ ਹੋਟਲ 'ਚ ਕੰਮ ਕਰਦੇ ਆ, ਤੇ ਦੂਸਰਾ ਜਿਹੜਾ ਧਰਮਿੰਦਰ ਸਿੰਘ ਹੈਗਾ ਇਹ ਮੇਦਮ ਤੋਂ ਹੈ। ਗੁਰਦਾਸ ਤੇ ਇੱਕ ਪਹਿਲਾਂ ਵੀ ਪਰਚਾ ਇਹਦਾ ਪਹਿਲਾਂ ਵੀ ਲੁੱਟ ਖੋਹ ਦਾ ਪਰਚਾ ਦਰਜ ਹੋਇਆ ਹੋਇਆ ਇਹਦੇ ਉੱਤੇ, ਔਰ ਇਸ ਮੁਕੱਦਮੇ ਦੇ ਵਿੱਚ ਜਿਹੜਾ ਅਸੀਂ ਵਰਤਿਆ ਗਿਆ ਸੀਗਾ ਮੌਕੇ ਦੇ ਉੱਤੇ ਜਿਹੜਾ ਸੀਗਾ ਆਪਣਾ ਤਿੰਨ ਸੌ ਪੰਦਰਾਂ ਬੋਰ ਦਾ ਪਿਸਟਲ, ਉਹ ਵੀ ਰਿਕਵਰ ਕਰ ਲਿਆ, ਰੌਂਦ ਵੀ ਕਰ ਲਿਆ ਔਰ ਇੱਕ ਦਾਤਰ ਵੀ ਕਰ ਲਿਆ ਜੀ। ਇਹਨਾਂ ਜਿਹੜੇ
ਇਹਨਾਂ ਤੇ ਇੱਕ ਇੱਕੋ ਵਿਅਕਤੀ ਤੇ ਪਹਿਲੇ ਮੁਕੱਦਮਾ ਦਰਜ ਹੈ, ਬਾਕੀ ਦੋ?
ਹਾਂ, ਇਹਨਾਂ ਦੇ ਇੱਕੋ ਜਿਹੜਾ ਹੈਗਾ ਗੁਰਦਾਸ, ਉਹਦੇ ਉੱਤੇ ਹੀ ਜਿਹੜਾ ਹੈਗਾ ਛੇਹਰਟੇ ਦੇ ਵਿੱਚ ਜਿਹੜਾ ਹੈਗਾ ਪਰਚਾ ਦਰਜ ਹੈ, ਬਾਕੀਆਂ ਦੇ ਹਜੇ ਨਹੀਂ ਪਰਚਾ ਦਰਜ ਕੋਈ।
ਸਰ, ਲੁੱਟ ਕਿੰਨੇ ਦੀ ਕੀਤੀ ਗਈ ਜੀ ਬੈਂਕ ਦੇ ਵਿੱਚ?
ਜਿਹੜਾ ਜੋਬਨਪ੍ਰੀਤ ਸਿੰਘ ਹੈਗਾ ਇਹ ਅਜਨਾਲਾ ਥਾਣਾ ਜਿਹੜਾ ਹੈਗਾ ਅਜਨਾਲਾ ਦਿਹਾਤੀ ਦਾ ਰਹਿਣ ਵਾਲਾ ਹੈਗਾ, ਗੁਰਦਾਸ ਜਿਹੜਾ ਹੈਗਾ ਗੁਰੂ ਕੀ ਵਡਾਲੀ ਛੇਹਰਟੇ ਦਾ ਹੈਗਾ, ਤੇ ਧਰਮਿੰਦਰ ਜਿਹੜਾ ਹੈਗਾ ਪ੍ਰੀਤ ਨਗਰ ਬਟਾਲਾ ਰੋਡ ਅੰਮ੍ਰਿਤਸਰ ਦਾ ਰਹਿਣ ਵਾਲਾ ਹੈਗਾ।
ਸਰ, ਮੇਨ ਦੋਸ਼ੀ ਕੌਣ ਹੈ ਜਿਹਨੇ ਸਾਰਾ ਪਲਾਨ ਕੀਤਾ?
ਦੇਖੋ, ਮੇਨ ਦੋਸ਼ੀ ਜਦ ਚੌਂਤੀ ਆਈ ਪੀ ਸੀ ਲੱਗ ਜਾਂਦੀ ਹੈ, ਫਿਰ ਉਹ ਸਾਰੇ all the criminals are equally liable for the crime. So ਇਸ ਮੁਤਾਬਕ ਜਿਹੜੇ ਹੈਗੇ ਸਾਰੇ ਹੀ ਹੈਗੇ, ਜੇ ਕਿਸੇ ਨੇ ਬਾਹਰ ਰਹਿ ਕੇ ਰੈਕੀ ਕੀਤੀ ਹੈ ਜਾਂ ਕਿਸੇ ਨੇ ਅੰਦਰ ਜਾ ਕੇ, ਉਹ ਸਾਰੇ ਚੌਂਤੀ ਜਦੋਂ ਸੈਕਸ਼ਨ ਲੱਗ ਜਾਂਦਾ ਫਿਰ ਸਾਰੇ ਕ੍ਰਿਮੀਨਲ ਜਿਹੜੇ ਇਕੁਅਲੀ ਜਿਹੜੇ ਹੈਗੇ ਲਾਇਬਲ ਹੁੰਦੇ।
ਕੋਈ ਸੀਸੀਟੀਵੀ ਆਈ ਸਾਹਮਣੇ ਸਰ?
ਸਰ, ਲੁੱਟ ਕਿੰਨੀ ਕੀਤੀ ਗਈ ਜੀ ਬੈਂਕ ਦੇ ਵਿੱਚ ਇਹਨਾਂ ਵੱਲੋਂ?
ਰਿਕਵਰੀ ਕਿੰਨੀ ਹੋਈ ਸਰ?
ਜਿਹੜੀ ਸੱਤਰ ਅੱਸੀ ਹਜ਼ਾਰ ਰੁਪਇਆ ਹੋਈ ਸੀ ਉਹ ਉਹਨਾਂ ਨੇ ਜਿਹੜਾ ਪੈਸੇ ਖਰਚਦੇ ਹੈਗੇ ਆ, ਥੋੜ੍ਹੀ ਰਿਕਵਰੀ ਹੋਈ ਹੈ।
ਰਿਕਵਰ ਹੋ ਗਿਆ ਸਰ?
ਹਾਂਜੀ ਜੀ।
ਸੀਸੀਟੀਵੀ ਆਈ ਕੋਈ ਸਾਹਮਣੇ ਸਰ?
ਜੀ, ਸੀਸੀਟੀਵੀ ਆਈ ਹੈ, ਬਟ ਉਹ ਜਿਹੜੀ ਆਪਰੇਸ਼ਨਲ ਡਿਟੇਲਸ ਹੈਗੀਆਂ ਨੇ ਉਹ ਬਾਅਦ 'ਚ ਤੁਹਾਡਾ ਡਿਟੇਲ ਸ਼ੇਅਰ ਕਰਾਂਗੇ ਜੀ।
ਠੀਕ ਹੈ। ਓਕੇ ਜੀ।
Subscribe to One India channel and never miss an update.